ਆਹ ਬੋਤਲਾਂ ਵਾਲਾ ਇੱਧਰ ਹੈਗਾ ਜੇ, ਇਹ ਟੈਂਕ ਜਿਹੜੀਆਂ ਬੋਤਲਾਂ ਕੈਨੀਆਂ ਫੜੀਆਂ ਨੇ ਉਹ ਇੱਧਰਲੀ ਸਾਈਡ ਤੇ, ਇੱਧਰੋਂ ਪੈਣਾ ਬੋਤਲਾਂ ਵਾਲਾ।
ਬੋਤਲਾਂ ਵਾਲਾ ਇੱਥੋਂ ਪੈਣਾ ਜੀ।
ਅੱਛਾ, ਟੈਂਕੀਆਂ ਫੁੱਲ ਕਰਾ ਲਈਆਂ, ਉਸ ਤੋਂ ਬਾਅਦ ਬੋਤਲਾਂ ਵੀ?
ਉਹ ਨਹੀਂ, ਹਾਲੇ ਤੇ ਪਹਿਲੀ ਵਾਰ ਆਇਆ।
ਉਹ ਇਹ ਮੋਦੀ ਕਰਕੇ ਆਣਾ।
ਆਹ ਲਾਈਨ ਦੇਖ ਲਓ ਤੁਸੀਂ, ਲੰਬੀ ਲਾਈਨ ਦੇਖ ਲਓ ਕਿ ਇਧਰੋਂ ਬੋਤਲਾਂ ਹੱਥਾਂ 'ਚ ਫੜੀਆਂ ਨੇ, ਤਾਂ ਹਰ ਕੋਈ ਚਾਹੁੰਦਾ ਕਿ ਕਿਸੇ ਤਰੀਕੇ ਟੈਂਕੀ ਤੇ ਗੱਡੀ ਦੀ ਫੁੱਲ ਕਰਾਈ ਹੀ ਕਰਾਈ ਹੈ। ਅਸੀਂ ਬੋਤਲਾਂ, ਅਸੀਂ ਕੈਨੀਆਂ ਵੀ ਭਰਾ ਲਈਏ, ਕਿਤੇ ਬਾਅਦ ਚੋਂ ਦਿੱਕਤ ਨਾ ਹੋ ਜੇ। ਜੇ ਕਿਤੇ ਹਫਤਾ ਹੜਤਾਲ ਹੋ ਗਈ ਤੇ ਮੁੜ ਕੇ ਫਿਰ ਗੱਡੀ ਕਿਸ ਤਰ੍ਹਾਂ ਚਲਾਵਾਂਗੇ, ਯਾਨੀ ਕਿ ਗੱਡੀ ਤੋਂ ਬਿਨਾਂ। ਵੀਰ ਹੋਣੇ ਵੀ ਤੇਲ ਪਵਾਉਣ ਆਏ ਨੇ ਬਹੁਤ ਸਾਰੇ ਲੋਕ। ਇੱਧਰ ਵੇਖੋ, ਆਹ ਬੋਤਲਾਂ ਵਾਲਾ ਇੱਧਰ ਹੈਗਾ ਜੇ, ਇਹ ਟੈਂਕ ਜਿਹੜੀਆਂ ਬੋਤਲਾਂ ਕੈਨੀਆਂ ਫੜੀਆਂ ਨੇ ਉਹ ਇੱਧਰਲੀ ਸਾਈਡ ਤੇ, ਇੱਧਰੋਂ ਪੈਣਾ ਬੋਤਲਾਂ ਵਾਲਾ।
ਬੋਤਲਾਂ ਵਾਲਾ ਇੱਥੋਂ ਪੈਣਾ ਜੀ।
ਅੱਛਾ, ਟੈਂਕੀਆਂ ਫੁੱਲ ਕਰਾ ਲਈਆਂ, ਉਸ ਤੋਂ ਬਾਅਦ ਬੋਤਲਾਂ ਵੀ?
ਉਹ ਨਹੀਂ, ਹਾਲੇ ਤੇ ਪਹਿਲੀ ਵਾਰ ਆਇਆ।
ਉਹ ਇਹ ਮੋਦੀ ਕਰਕੇ ਆਣਾ।
ਆਹ ਲਾਈਨ ਦੇਖ ਲਓ ਤੁਸੀਂ, ਲੰਬੀ ਲਾਈਨ ਦੇਖ ਲਓ ਕਿ ਇਧਰੋਂ ਬੋਤਲਾਂ ਹੱਥਾਂ 'ਚ ਫੜੀਆਂ ਨੇ, ਤਾਂ ਹਰ ਕੋਈ ਚਾਹੁੰਦਾ ਕਿ ਕਿਸੇ ਤਰੀਕੇ ਟੈਂਕੀ ਤੇ ਗੱਡੀ ਦੀ ਫੁੱਲ ਕਰਾਈ ਹੀ ਕਰਾਈ ਹੈ। ਅਸੀਂ ਬੋਤਲਾਂ, ਅਸੀਂ ਕੈਨੀਆਂ ਵੀ ਭਰਾ ਲਈਏ, ਕਿਤੇ ਬਾਅਦ ਚੋਂ ਦਿੱਕਤ ਨਾ ਹੋ ਜੇ। ਜੇ ਕਿਤੇ ਹਫਤਾ ਹੜਤਾਲ ਹੋ ਗਈ ਤੇ ਮੁੜ ਕੇ ਫਿਰ ਗੱਡੀ ਕਿਸ ਤਰ੍ਹਾਂ ਚਲਾਵਾਂਗੇ, ਯਾਨੀ ਕਿ ਗੱਡੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਹਾਂਜੀ, ਪਵਾ ਲਿਆ? ਕਿੰਨੀ ਕੁ ਵਾਰੀ ਪਵਾਇਆ ਜੀ?
ਹਾਲੇ ਪਹਿਲੀ ਵਾਰ ਹੀ ਆਏ ਆ।
ਤੁਸੀਂ ਵੀ
ਬਾਈਕ ਤਾਂ ਬਿਲਕੁਲ ਚੱਲਣ ਨਹੀਂ ਦੀ ਆ, ਤੇਲ ਹੀ ਨਹੀਂ ਗਾਈ।
ਬਾਈਕ ਨਹੀਂ ਚੱਲਦੀ ਪਈ, ਘੱਟ ਸੀ ਤੇਲ। ਹਾਂਜੀ ਵੀਰ ਜੀ, ਹਾਂਜੀ।
ਮੈਂ ਨਤੀਜਾ ਮੋਦੀ ਨੂੰ ਵੋਟ ਪਾਉਣ ਦਾ ਜੇ, ਪਾਲੋ ਜਿਤਾ ਲਓ ਉਹਨੂੰ, ਪਾਲੋ ਮਾਮੇ ਆਪਣੇ ਉੱਪਰ।
ਤਾਂ ਬਿਲਕੁਲ ਕੋਈ ਦਿੱਕਤ ਨਹੀਂ ਹੈ ਜੀ, ਉਹ ਜਨਤਾ ਨੇ ਫੈਸਲਾ ਲੈਣਾ ਹੈ। ਜੇ ਤੁਸੀਂ ਪਰੇਸ਼ਾਨ ਜੇ ਕਿਸੇ ਗੱਲ ਤੋਂ ਤਾਂ ਜ਼ਰੂਰੀ ਨਹੀਂ ਹੈ ਕਿ ਸਾਰੀ ਜਨਤਾ ਪਰੇਸ਼ਾਨ ਹੈ। ਥੋੜ੍ਹਾ ਜਿਹਾ ਸੁਧਾਰ ਕਰਨ ਵਾਸਤੇ ਕੁਝ ਸਰਕਾਰਾਂ ਵੱਲੋਂ ਕਰਨਾ ਵੀ ਪੈਂਦਾ, ਤਾਂ ਇਹ ਸੁਧਾਰ ਜਿਹੜਾ ਵਾ ਉਹ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ। ਹਾਂਜੀ ਸਰ, ਕਿੰਨੀ ਕੁ ਖੱਜਲ ਖੁਆਰੀ ਹੋ ਗਈ ਅੱਜ?
ਬਹੁਤ ਜ਼ਿਆਦਾ ਹੋਣ ਡੇ, ਅਸੀਂ ਤਾਂ ਸਵੇਰ ਦਾ ਸੁੱਤੇ ਉੱਠ ਕੇ ਆ ਗਏ ਆ।
ਅੱਛਾ, ਤੁਸੀਂ ਇੱਥੇ
ਹਾਂਜੀ ਹਾਂਜੀ।
ਕਿੰਨੀ ਗਿਣਤੀ ਇਸ ਵੇਲੇ ਹੋਏਗੀ ਲੋਕਾਂ ਦੀ?
ਪਤਾ ਨਹੀਂ ਕਿੰਨੀ ਗਿਣਤੀ ਹੈ, ਸੈਂਕੜੇ ਹੀ ਆ। ਉਹ ਵੇਖੋ ਬਾਹਰ ਪਿੱਛੇ ਵੇਖੋ। ਹਾਂਜੀ ਹਾਂਜੀ।
ਤਾਂ ਬਿਲਕੁਲ ਸੜਕਾਂ ਜਾਮ ਹੋ ਗਈਆਂ ਨੇ, ਬਾਅਦ ਚੋਂ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਹਾਂਜੀ, ਗਿਣੀ ਜਾਂਦੇ ਪੈਸੇ ਫਟਾਫਟ?
ਹਾਂਜੀ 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 ਭਾਜੀ।
petrol ਕਿੰਨਾ ਕੁ ਰਹਿ ਗਿਆ ਹੁਣ ਜੀ ਜਿਹੜਾ ਪੈ ਜਾਏਗਾ?
ਨਹੀਂ ਹੈਗਾ, ਚਲੋ ਜਿੰਨਾ ਚਿਰ ਮਤਲਬ ਕਿ ਭੁਗਤ ਜਾਣ ਉਹਨਾਂ ਤੱਕ ਹੈਗੇ ਆ ਹਾਜ਼ਰ।
ਕਾਰਨ ਕੀ ਹੈ, ਇੰਨਾ ਰਸ਼ ਕਾਹਦੇ ਵਾਸਤੇ ਹੈ?
ਇਹ ਭਾਈ ਕਹਿੰਦੇ ਡਰਾਈਵਰਾਂ ਦੀ ਹੜਤਾਲ ਵਗੈਰਾ ਹੈਗੀ ਜੇ, ਉਹਦੇ ਕਰਕੇ ਹੈਗਾ, ਮਤਲਬ ਕਿ ਪ੍ਰੋਸੈਸ ਹੈਗਾ ਵਾ।
ਡਰਾਈਵਰਾਂ ਦੀ ਹੜਤਾਲ ਤੇ ਪੈਟਰੋਲ ਪੰਪ ਤੇ ਕਿਉਂ ਰਸ਼ ਹੈ?
ਪਤਾ ਨਹੀਂ ਹੁਣ ਪਿੱਛੋਂ ਮਤਲਬ petrol ਨਹੀਂ ਆਉਣਾ ਹੈਗਾ, ਮਤਲਬ ਕਿ ਪਿੱਛੋਂ ਬੰਦ ਸਿਸਟਮ ਬੰਦ ਕੀਤਾ ਜੇ, ਇਹ ਕਰਕੇ। ਹਾਂਜੀ ਹਾਂਜੀ।
ਤਾਂ ਬਿਲਕੁਲ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ, ਤਾਂ ਹਰ ਕੋਈ ਇਸ। ਹਾਂਜੀ,
ਡਰਾਈਵਰਾਂ ਦੀ ਹੜਤਾਲ ਕਰਕੇ, ਡਰਾਈਵਰਾਂ ਦੀ ਹੜਤਾਲ ਕਰਕੇ ਹੀ ਆ। ਹਾਂਜੀ।
ਤਾਂ ਬਿਲਕੁਲ ਡਰਾਈਵਰਾਂ ਦੀ ਹੜਤਾਲ ਹੈ। ਤਾਂ ਇੱਧਰ ਦੇਖੋ, ਇੱਕ ਵਾਰ ਝਾਕ ਮਾਰ ਲਓ ਜਰਾ, ਰਸ਼ ਤੁਹਾਨੂੰ ਇਹ ਦੱਸ ਦੇਗਾ। ਉਧਰ ਦੇਖੋ, ਕਿਤੇ ਝਗੜਾ ਨਾ ਹੋ ਜੇ ਇੱਥੇ। ਉਹ ਦੇਖੋ, ਉਹ ਸਾਹਮਣੇ ਤਸਵੀਰ ਦੇਖੋ, ਲੜਦੇ ਨਜ਼ਰ ਆ ਰਹੇ ਆ ਇੱਕ ਦੂਸਰੇ ਨਾਲ ਕਿ ਮੈਂ ਪਹਿਲਾਂ ਪਵਾ ਲਵਾਂ ਤੇ ਮੈਂ ਪਹਿਲਾਂ ਪਵਾ ਲਵਾਂ। ਆਹ ਦੇਖ ਲਓ, ਆਹ ਚੈੱਕ ਕਰੋ। ਤਾਂ ਵੀਰ ਹੋਣੇ ਵੀ ਤੇਲ ਪਵਾਉਣ ਆਏ ਨੇ ਬਹੁਤ ਸਾਰੇ ਲੋਕ। ਇੱਧਰ ਦੇਖੋ, ਆਹ ਬੋਤਲਾਂ ਵਾਲਾ ਇੱਧਰ ਹੈਗਾ ਜੇ, ਇਹ ਟੈਂਕ ਜਿਹੜੀਆਂ ਬੋਤਲਾਂ ਕੈਨੀਆਂ ਫੜੀਆਂ ਨੇ ਉਹ ਇੱਧਰਲੀ ਸਾਈਡ ਤੇ, ਇੱਧਰੋਂ ਪੈਣਾ ਬੋਤਲਾਂ ਵਾਲਾ।
ਬੋਤਲਾਂ ਵਾਲਾ ਇੱਥੋਂ ਪੈਣਾ ਜੀ।
ਅੱਛਾ, ਟੈਂਕੀਆਂ ਫੁੱਲ ਕਰਾ ਲਈਆਂ, ਉਸ ਤੋਂ ਬਾਅਦ ਬੋਤਲਾਂ ਵੀ?
ਉਹ ਨਹੀਂ, ਹਾਲੇ ਤੇ ਪਹਿਲੀ ਵਾਰ ਆਇਆ।
ਉਹ ਇਹ
ਹਾਂਜੀ।
ਮੋਦੀ ਕਰਕੇ ਆਣਾ।
ਆਹ ਲਾਈਨ ਦੇਖ ਲਓ ਤੁਸੀਂ, ਲੰਬੀ ਲਾਈਨ ਦੇਖ ਲਓ ਕਿ ਇਧਰੋਂ ਬੋਤਲਾਂ ਹੱਥਾਂ 'ਚ ਫੜੀਆਂ ਨੇ, ਤਾਂ ਹਰ ਕੋਈ ਚਾਹੁੰਦਾ ਕਿ ਕਿਸੇ ਤਰੀਕੇ ਟੈਂਕੀ ਤੇ ਗੱਡੀ ਦੀ ਫੁੱਲ ਕਰਾਈ ਹੀ ਕਰਾਈ ਹੈ। ਅਸੀਂ ਬੋਤਲਾਂ, ਅਸੀਂ ਕੈਨੀਆਂ ਵੀ ਭਰਾ ਲਈਏ, ਕਿਤੇ ਬਾਅਦ ਚੋਂ ਦਿੱਕਤ ਨਾ ਹੋ ਜਾਏ। ਜੇ ਕਿਤੇ ਹਫਤਾ ਹੜਤਾਲ ਹੋ ਗਈ ਤੇ ਮੁੜ ਕੇ ਫਿਰ ਗੱਡੀ ਕਿਸ ਤਰ੍ਹਾਂ ਚਲਾਵਾਂਗੇ? ਯਾਨੀ ਕਿ ਗੱਡੀ ਤੋਂ ਬਿਨਾ ਗੁਜ਼ਾਰਾ ਨਹੀਂ ਹੋ ਸਕਦਾ। ਹਾਂਜੀ, ਪਵਾ ਲਿਆ? ਕਿੰਨੀ ਕੁ ਵਾਰੀ ਪਵਾਇਆ ਜੀ?
ਹਾਲੇ ਪਹਿਲੀ ਵਾਰ ਹੀ ਆਏ ਆ।
ਤੁਸੀਂ ਵੀ
ਬਾਈਕ ਤਾਂ ਬਿਲਕੁਲ ਚੱਲਣ ਨਹੀਂ ਦੀ, ਤੇਲ ਹੀ ਨਹੀਂ ਗਾਈ।
ਬਾਈਕ ਨਹੀਂ ਚੱਲਦੀ ਪਈ, ਘੱਟ ਸੀ ਤੇਲ। ਹਾਂਜੀ ਵੀਰ ਜੀ, ਹਾਂਜੀ।
ਮੈਂ ਨਤੀਜਾ ਮੋਦੀ ਨੂੰ ਵੋਟ ਪਾਉਣ ਦਾ ਜੇ, ਪਾਲੋ ਜਿਤਾ ਲਓ ਉਹਨੂੰ, ਪਾਲੋ ਮਾਮੇ ਆਪਣੇ ਉੱਪਰ।
ਤਾਂ ਬਿਲਕੁਲ ਕੋਈ ਦਿੱਕਤ ਨਹੀਂ ਹੈ ਜੀ, ਉਹ ਜਨਤਾ ਨੇ ਫੈਸਲਾ ਲੈਣਾ ਹੈ। ਜੇ ਤੁਸੀਂ ਪਰੇਸ਼ਾਨ ਜੇ ਕਿਸੇ ਗੱਲ ਤੋਂ ਤਾਂ ਜ਼ਰੂਰੀ ਨਹੀਂ ਹੈ ਕਿ ਸਾਰੀ ਜਨਤਾ ਪਰੇਸ਼ਾਨ ਹੈ। ਥੋੜਾ ਜਿਹਾ ਸੁਧਾਰ ਕਰਨ ਵਾਸਤੇ ਕੁਝ ਸਰਕਾਰਾਂ ਵੱਲੋਂ ਕਰਨਾ ਵੀ ਪੈਂਦਾ, ਤਾਂ ਇਹ ਸੁਧਾਰ ਜਿਹੜਾ ਵਾ ਉਹ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ। ਹਾਂਜੀ ਸਰ, ਕਿੰਨੀ ਕੁ ਖੱਜਲ ਖੁਆਰੀ ਹੋ ਗਈ ਅੱਜ?
ਬਹੁਤ ਜ਼ਿਆਦਾ ਹੋਣ ਡੇ ਸੀ ਤਾਂ ਸਵੇਰ ਦੇ ਸੁੱਤੇ ਉੱਠ ਕੇ ਆ ਗਏ ਆ।
ਅੱਛਾ, ਤੁਸੀਂ ਇੱਥੇ
ਹਾਂਜੀ ਹਾਂਜੀ।
ਕਿੰਨੀ ਗਿਣਤੀ ਇਸ ਵੇਲੇ ਹੋਏਗੀ ਲੋਕਾਂ
ਪਤਾ ਨਹੀਂ ਕਿੰਨੀ ਗਿਣਤੀ ਹੈ, ਸੈਂਕੜੇ ਹੀ ਆ। ਉਹ ਵੇਖੋ ਬਾਹਰ ਪਿੱਛੇ ਵੇਖੋ। ਹਾਂਜੀ ਹਾਂਜੀ।
ਦੀ? ਬਿਲਕੁਲ ਸੜਕਾਂ ਜਾਮ ਹੋ ਗਈਆਂ ਨੇ, ਬਾਅਦ ਚੋਂ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਹਾਂਜੀ, ਗਿਣੀ ਜਾਂਦੇ ਪੈਸੇ ਫਟਾਫਟ?
ਹਾਂਜੀ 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 ਭਾਜੀ।
petrol ਕਿੰਨਾ ਕੁ ਰਹਿ ਗਿਆ ਹੁਣ ਜੀ ਜਿਹੜਾ ਪੈ ਜਾਏਗਾ?
ਨਹੀਂ ਹੈਗਾ, ਚਲੋ ਜਿੰਨਾ ਚਿਰ ਮਤਲਬ ਕਿ ਭੁਗਤ ਜਾਣ ਉਹਨਾਂ ਤੱਕ ਹੈਗੇ ਆ ਹਾਜ਼ਰ।
ਕਾਰਨ ਕੀ ਹੈ, ਇੰਨਾ ਰਸ਼ ਕਾਹਦੇ ਵਾਸਤੇ ਹੈ ਪਤਾ ਕੁਝ?
ਇਹ ਭਾਈ ਕਹਿੰਦੇ ਡਰਾਈਵਰਾਂ ਦੀ ਹੜਤਾਲ ਵਗੈਰਾ ਹੈਗੀ ਜੇ, ਉਹਦੇ ਕਰਕੇ ਹੈਗਾ, ਮਤਲਬ ਕਿ ਪ੍ਰੋਸੈਸ ਹੈਗਾ ਵਾ।
ਡਰਾਈਵਰਾਂ ਦੀ ਹੜਤਾਲ ਤੇ ਪੈਟਰੋਲ ਪੰਪ ਤੇ ਕਿਉਂ ਰਸ਼ ਹੈ?
ਪਤਾ ਨਹੀਂ ਹੁਣ ਪਿੱਛੋਂ ਮਤਲਬ petrol ਨਹੀਂ ਆਉਣਾ ਹੈਗਾ, ਮਤਲਬ ਕਿ ਪਿੱਛੋਂ ਬੰਦ ਸਿਸਟਮ ਬੰਦ ਕੀਤਾ ਜੇ, ਇਹ ਕਰਕੇ। ਹਾਂਜੀ ਹਾਂਜੀ।
ਤਾਂ ਬਿਲਕੁਲ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ, ਤਾਂ ਹਰ ਕੋਈ ਇਸ ਹਾਂਜੀ
ਡਰਾਈਵਰਾਂ ਦੀ ਹੜਤਾਲ ਕਰਕੇ ਹੀ ਆ। ਹਾਂਜੀ।
ਤਾਂ ਬਿਲਕੁਲ ਡਰਾਈਵਰਾਂ ਦੀ ਹੜਤਾਲ ਹੈ। ਤਾਂ ਇੱਧਰ ਦੇਖੋ, ਇੱਕ ਵਾਰ ਝਾਕ ਮਾਰ ਲਓ ਜਰਾ, ਰਸ਼ ਤੁਹਾਨੂੰ ਇਹ ਦੱਸ ਦੇਗਾ। ਉਧਰ ਦੇਖੋ, ਕਿਤੇ ਝਗੜਾ ਨਾ ਹੋ ਜੇ ਇੱਥੇ। ਉਹ ਦੇਖੋ, ਉਹ ਸਾਹਮਣੇ ਤਸਵੀਰ ਦੇਖੋ, ਲੜਦੇ ਨਜ਼ਰ ਆ ਰਹੇ ਆ ਇੱਕ ਦੂਸਰੇ ਨਾਲ ਕਿ ਮੈਂ ਪਹਿਲਾਂ ਪਵਾ ਲਵਾਂ ਤੇ ਮੈਂ ਪਹਿਲਾਂ ਪਵਾ ਲਵਾਂ। ਆਹ ਦੇਖ ਲਓ, ਆਹ ਚੈੱਕ ਕਰੋ।